ਇਹੋ ਜਿਹੇ ਆਉਂਦੇ ਨੇ ਜਿਹੜੇ ਦਿਨ ਦੇ ਵਿੱਚ 18 18 ਸਟਿੰਗ ਪੀਂਦੇ ਸੀਗੇ। ਕੈਫੀਨ ਹੈ, ਉਹ CNS ਸਟਿਮੂਲੈਂਟ ਹੈ, ਯਾਨੀ ਕਿ ਤੁਹਾਡੇ ਸੈਂਟਰਲ ਨਰਵਸ ਸਿਸਟਮ ਨੂੰ ਸਟਿਮੂਲੇਟ ਕਰਦੀ ਹੈ, ਤੁਹਾਨੂੰ ਹੁਲਾਰਾ ਮਿਲਦਾ ਹੈ, ਸਰੂਰ ਆਉਂਦਾ ਹੈ। ਉਹਦੇ ਵਾਸਤੇ ਸਾਡੇ ਮਾਂ-ਬਾਪ ਨੂੰ ਅਵੇਅਰ ਹੋਣਾ ਪਊਗਾ। ਬੱਚੇ ਪੈਸੇ ਲੈ ਕੇ ਜਾਂਦੇ ਨੇ, ਤੁਹਾਡਾ ਬੱਚਾ ਉਹਨਾਂ ਪੈਸਿਆਂ ਦਾ ਕੀ ਲੈ ਰਿਹਾ ਹੈ? ਉਹ ਸਟਿੰਗ ਲੈ ਰਿਹਾ ਹੈ। ਸਾਡੇ ਕੋਲੇ ਬੱਚੇ ਇਹੋ ਜਿਹੇ ਆਉਂਦੇ ਨੇ ਜਿਹੜੇ ਦਿਨ ਦੇ ਵਿੱਚ 18 18 ਸਟਿੰਗ ਪੀਂਦੇ ਸੀਗੇ, 18 18, ਕਿਉਂਕਿ ਜਦੋਂ ਆਪਾਂ ਕੋਈ ਵੀ ਐਨਰਜੀ ਡਰਿੰਕ ਆਪਾਂ ਲੈਂਦੇ ਹਾਂ, ਉਹਦੇ 'ਚ ਕੈਫੀਨ ਪਾਈ ਹੋਈ ਹੈ। ਜਿਹੜੀ ਕੈਫੀਨ ਹੈ, ਉਹ CNS ਸਟਿਮੂਲੈਂਟ ਹੈ, ਯਾਨੀ ਕਿ ਤੁਹਾਡੇ ਸੈਂਟਰਲ ਨਰਵਸ ਸਿਸਟਮ ਨੂੰ ਸਟਿਮੂਲੇਟ ਕਰਦੀ ਹੈ, ਤੁਹਾਨੂੰ ਹੁਲਾਰਾ ਮਿਲਦਾ ਹੈ, ਸਰੂਰ ਆਉਂਦਾ ਹੈਗਾ। ਤਾਂ ਉਹ ਬੱਚਾ ਉਹ ਸਰੂਰ ਲੈਣ ਵਾਸਤੇ ਵਾਰ-ਵਾਰ ਉਹ ਐਨਰਜੀ ਡਰਿੰਕ ਪੀਂਦਾ ਹੈਗਾ। ਉਹ ਇੱਕ ਵਾਰ ਪੀਂਦਾ, ਦੋ ਵਾਰ ਪੀਂਦਾ, ਚਾਰ ਵਾਰ ਪੀਂਦਾ। ਹੌਲੀ ਹੌਲੀ ਜਦੋਂ ਵੀ ਤੁਹਾਡਾ ਬ੍ਰੇਨ ਹੈ, ਜਦੋਂ ਤੁਸੀਂ ਇੱਕ ਵਾਰ ਸਟਿੰਗ ਪੀ ਲਈ, ਦੋ ਵਾਰ ਪੀ ਲਈ, ਚਾਰ ਵਾਰੀ ਕੋਈ ਵੀ ਡਰਿੰਕ ਤੁਸੀਂ ਪੀ ਲਿਆ, ਤਾਂ ਅਗਲੀ ਵਾਰ ਉਹ ਦਿਮਾਗ ਦਾ ਜਿਹੜਾ ਲੈਵਲ ਹੈ, ਉਹ ਐਨਰਜੀ ਲੈਵਲ ਹੈ, ਉਹ ਜਿਹੜਾ ਸਰੂਰ ਦਾ ਲੈਵਲ ਹੈ, ਉਹ ਹਰ ਵਾਰ ਤੁਹਾਡਾ ਹਾਈ ਹੁੰਦਾ ਜਾਊਗਾ। ਤਾਂ ਪਹਿਲਾਂ ਨਾਲੋਂ ਇੱਕ ਵਾਰ ਬੱਚਾ ਇੱਕ ਪੀਊ, ਫਿਰ ਦੋ ਪੀਊ, ਚਾਰ ਪੀਊ, ਫਿਰ ਉਹਦੇ ਨਾਲ ਕੋਈ ਸੈਟੀਸਫਿਕੇਸ਼ਨ ਨਹੀਂ ਹੁੰਦੀ ਹੈਗੀ। ਫਿਰ ਬੱਚਾ ਕੋਈ ਹੋਰ ਨਸ਼ਾ ਕਰੂਗਾ, ਕੋਈ ਬੀਅਰ ਪੀਊਗਾ, ਫਿਰ ਬੀਅਰ ਨਾਲ ਵੀ ਨਹੀਂ ਹੁੰਦੀ, ਫਿਰ ਬੰਦਾ ਵਿਸਕੀ ਤੇ ਆ ਜਾਊਗਾ, ਉਸ ਤੋਂ ਬਾਅਦ ਕੈਮੀਕਲ ਨਸ਼ੇ। ਇਸ ਕਰਕੇ ਨਸ਼ਿਆਂ ਦਾ ਜਿਹੜਾ ਉਹ ਆਲਮ ਹੈ, ਉਹ ਵੱਧਦਾ ਜਾਂਦਾ ਹੈ। ਤਾਂ ਆਪਾਂ ਨੂੰ ਆਪਣੇ ਬੱਚਿਆਂ ਵੱਲ ਧਿਆਨ ਦੇਣਾ ਪਊਗਾ, ਬੱਚੇ ਪੈਸਿਆਂ ਦਾ ਕੀ ਖਾਂਦੇ ਨੇ, ਕਿਹੋ ਜਿਹੀ ਸੰਗਤ ਦੇ ਵਿੱਚ ਬੈਠਦੇ ਨੇ ਅਤੇ ਕੀ ਖਾਂਦੇ ਨੇ, ਕੀ ਪੀਂਦੇ ਨੇਗੇ। ਤਾਂ ਬੱਚਿਆਂ ਨੂੰ ਜੇ ਸ਼ੁਰੂ ਤੋਂ ਹੀ ਵਰਜਿਆ ਜਾਵੇ, ਬੱਚਿਆਂ ਨੂੰ ਸਹੀ ਅਤੇ ਗਲਤ ਦਾ ਅਰਥ ਦੱਸਿਆ ਜਾਵੇ, ਚਾਹੇ ਪੁੱਤਰ ਹੈ ਚਾਹੇ ਧੀ ਹੈ, ਜੇ ਇੱਕ ਵਾਰ ਉਹਨੂੰ ਸਹੀ ਰਸਤਾ ਦੱਸਤਾ ਵੀ ਸਹੀ ਰਸਤਾ ਬੇਟਾ ਚੱਲੋਗੇ, ਬਹੁਤ ਲੰਬਾ ਜਾਓਗੇ, ਗਲਤ ਰਸਤਾ ਛੇਤੀ ਮੁੱਕ ਜਾਂਦਾ, ਖਤਮ ਹੋ ਜਾਂਦਾ, ਫਿਰ ਤੁਹਾਡੇ ਨਾਲ ਕਿਸੇ ਨੇ ਵੀ ਨਹੀਂ ਹੋਣਾ। ਇਸ ਕਰਕੇ ਜ਼ਰੂਰੀ ਹੈ ਵੀ ਬੱਚਿਆਂ ਨੂੰ ਸ਼ੁਰੂ ਤੋਂ ਵਰਜਿਆ ਜਾਵੇ। ਤੇ ਠੀਕ ਹੈ ਜੀ।